ਜੀ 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 ਪਟਿਆਲ ਸਾਹਿਬ ਪੁਲਿਸ ਵੱਲੋਂ ਐਫ ਆਈ ਆਰ ਨੰਬਰ 12 ਸਰੰਦ ਪੁਲਿਸ ਸਟੇਸ਼ਨ ਵਿੱਚ 11 ਫ फेब्रुवारी ਨੂੰ ਦਰਜ ਹੋਈ ਸੀ ਜਿਦੇ ਚ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਸਿਗੇ ਇਹਨਾਂ ਤਿੰਨਾਂ ਦਾ ਨਾਮ ਸਾਹਿਲ ਗੁਰਪ੍ਰੀਤ ਅਤੇ ਤੇਜबीर ਸਿੰਘ ਏਲੀਅਸ ਸਾਬੀ ਜੋ ਕਿ ਪਟਿਆਲਾ ਜੇਲ੍ਹ ਦੇ ਵਿੱਚ ਕੈਦ ਸੀਗਾ ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਤਫਤੀਸ਼ ਦੇ ਦੌਰਾਨ ਇਹ ਗੱਲਾਂ ਸਾਹਮਣੇ ਆਈਆਂ ਸੀ ਕਿ ਇਹ ਜਿਹੜੇ ਅਕਿਊਜ਼ਡ ਸੀਗੇ ਇਹ ਅਰਸ਼ਦਲਾ ਗੈਂਗ ਦੇ ਲਈ ਕੰਮ ਕਰਦੇ ਸੀਗੇ ਅਸੀਂ ਉਸ ਵੇਲੇ ਇਸ ਕੇਸ ਦੇ ਵਿੱਚ ਪੰਜ ਵੈਪਨ ਰਿਕਵਰ ਕੀਤੇ ਸੀਗੇ ਜੋ ਕਿ ਬੱਤੀ ਬੁਰਦੇ ਕੰਟਰੀ ਮੇਡ ਪਿਸਟਲ ਸੀਗੇ ਉਸ ਕੇਸ ਦੀ ਡੂੰਘਾਈ ਦੇ ਵਿੱਚ ਤਫਤੀਸ਼ ਕਰਦੇ ਹੋਏ ਉਸੇ ਕੇਸ ਦੇ ਸਿਲਸਿਲੇ ਦੇ ਵਿੱਚ ਤੇਜਵੀਰ ਸਿੰਘ ਏਲੀਅਸ ਸਾਭੀ ਕੋਲੋਂ ਚਾਰ ਹੋਰ ਦੇਸੀ ਜਿਹੜੇ ਵੈਪਨ ਨੇ ਉਹ ਰਿਕਵਰ ਹੋਏ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜਾ ਪੂਰਾ ਇਹਦਾ 카rtel ਚੱਲ ਰਿਹਾ ਸੀਗਾ ਇਲੀਗਲ ਵੈਪਨ ਦਾ ਇਹਦਾ origin Madhya Pradesh ਤੋਂ ਹੋ ਰਿਹਾ ਹੈ मध्यप्रदेशन तो इना तो ਇਹਨਾਂ ਨੂੰ ਕੁਝ ਬੰਦੇ ਜਿਹੜੇ ਨੇ ਵੈਪਨ ਇੱਥੇ ਸਪਲਾਈ ਕਰ ਰਹੇ ਸੀ ਇਸ ਕੇਸ ਦੇ ਵਿੱਚ ਸਾਨੂੰ ਹੋਰ ਵੀ ਅਰੈਸਟ ਕਰਨ ਦੀ ਉਮੀਦ ਹੈ ਤੇ ਅਸੀਂ ਇਸ ਕੇਸ ਦੀ ਜੜ ਤੱਕ ਉਹ ਜਾਵਾਂਗੇ ਹਜੇ ਇਸ ਕੇਸ ਦੀ ਇਨਵੈਸਟੀਗੇਸ਼ਨ ਆਨਗੋਇੰਗ ਹੈ ਫਿਲਹਾਲ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ 4 ਇਲੀਗਲ ਵੈਪਨ ਹੋ ਰਿਕਵਰ ਕੀਤੇ ਨੇ ਤੇ ਕੋਈ ਹੋਰ ਬੰਦੇ ਵੀ ਨਾਲ ਅਰੈਸਟ ਹੋਏ ਸੀ ਨੇ ਇਹ ਇਸ ਕੇਸ ਦੇ ਵਿੱਚ ਹੋਰ ਬੰਦੇ ਅਸੀਂ ਨਾਮਜ਼ਦ ਕੀਤੇ ਨੇ ਦੇ ਆਰ ਪੈਂਡਿੰਗ ਅਰੈਸਟ ਤੇ ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ ਰੇਡਸ ਜਾਰੀ ਨੇ ਇਹ ਕਿਸ ਤਰੀਕੇ ਦੇ ਮੇਡ ਪਿਸਟਲ ਹੈ ਯਾਰ ਆਪਣੇ ਵੈਪਨਸ ਅਗੇ ਜੀ ਇਹ ਬੇਸਿਕਲੀ ਇਲੀਗਲੀ ਮੇਡ ਵੈਪਨਸ ਨੇ ਤੇ 32 ਬੋਰ ਦੇ ਵੈਪਨ ਨੇ ਤੇ ਮੈਨੂਫੈਕਚਰਿੰਗ ਇਹਨਾਂ ਦੀ ਮੱਧ ਪ੍ਰਦੇਸ਼ ਦੇ ਵਿੱਚ ਹੋ ਰਹੀ ਹੈ ਤੇ ਉਸ ਚੀਜ਼ ਦੀ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਡਿਟੇਲਸ ਹੈਗੀਆਂ ਨੇ ਪੈਰਿਸ ਤਫਤੀਸ਼ ਦੀ ਗੁਪਤਤਾ ਨੂੰ ਨਜ਼ਰ ਰੱਖਦੇ ਹੋਏ ਅਸੀਂ ਇਹਦਾ ਹਜੇ ਡਿਸਕਲੋਜ਼ਰ ਨਹੀਂ ਕਰ ਰਹੇ ਇਸ ਕੇਸ ਦੇ ਵਿੱਚ ਅਸੀਂ ਸਾਨੂੰ ਹੋਰ ਉਮੀਦ ਹੈ ਹੈਗੀ ਹੈ ਕਿ ਅਸੀਂ ਰਿਕਵਰੀ ਵੀ ਕਰਾਂਗੇ ਤੇ ਜਿਹੜੇ ਨਾਮਜਦ ਬੰਦੇ ਨੇ ਉਹਨਾਂ ਨੂੰ ਵੀ ਅਰੈਸਟ ਕਰੇ ਕਿਸੇ ਕਿਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਗਏ ਨੇ ਕਿੱਥੋਂ ਕੀਤੇ ਗਏ ਨੇ ਤੇਜਵੀਰ ਸਿੰਘ ਸਾਹੀ ਦੇ ਨਿਸ਼ਾਨਦੇਹੀ ਤੇ ਰਿਕਵਰ ਕੀਤੇ ਗਏ ਨੇ ਸਰਾਂਤ ਇਹ ਤੇਜਵੀਰ ਦਾ ਕੀ ਰੋਲ ਹੈ ਇਹ ਜੀ ਜਿੱਦਾਂ ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹ ਬੰਦਾ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚ ਲੋਚਡ ਹੈ ਅਸੀਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਹਾਂ ਇਹਦੀ ਜਿਹੜੀ ਕੰਟੈਕਟਸ ਤੇ ਜਿਹੜੇ ਸਾਰੇ ਡੀਟੇਲ ਇਨਵੈਸਟੀਗੇਸ਼ਨ ਉਹਦੀ ਚੱਲ ਰਹੀ ਹੈ ਇਹਦੇ ਉੱਤੇ ਪਹਿਲਾਂ ਯੂਏਪੀਏ ਦਾ ਪਰਚਾ ਵੀ ਦਰਜ ਹੈ ਤੇ ਇਲੀਗਲ ਆਰਮਜ਼ ਦਾ ਵੀ ਪਰਚਾ ਦਰਜ ਹੈ ਅੰਮ੍ਰਿਤਸਰ ਦਰਜ ਹੈ ਤੇ ਇੱਕ ਜਗਰਾਮ ਉਦਾਰਜ ਹੈ ਕ੍ਰਿਮੀਨਲ ਕਿਸਮ ਦਾ ਆਦਮੀ ਹੈ ਤੇ ਲੁੱਟਾਂ ਖੋਹਾਂ ਫਰੋਤੀ ਤੇ ਮਰਡਰ ਕਰਾਉਣ ਦੇ ਲਈ ਇਹ ਜਿਹੇ ਵੈਪਨਸ ਨੂੰ ਮਗਾਇਆ ਜਾ ਰਿਹਾ ਸੀਗਾ ਇਹ ਕਿੱਥੋਂ ਲੌਂਗ ਕਰਦੇ ਹਿਆ ਕਿੱਥੋਂ ਆਇਆ ਇਹ ਅੰਮ੍ਰਿਤਸਰ ਬੇਸਡ ਹੈ ਤੇ ਹੁਣ ਫਿਲਹਾਲ ਪਟਿਆਲਾ ਜ਼ਿਲ੍ਹੇ ਲੋਚ ਦੇ ਜਿਹੜੇ ਦੇ ਨਾਲ ਦੇ ਸਾਥੀ ਸੀ ਪਹਿਲਾਂ ਗ੍ਰਿਫਤਾਰ ਕੀਤੇ ਸੀ ਉਹਨਾਂ ਨੂੰ ਫਿਰ ਜੁਡੀਸ਼ੀਅਲ ਭੇਜ ਦਿੱਤਾ ਜੀ ਕੋਈ ਪਤਾ ਲੱਗਿਆ ਕੋਈ ਕਾਰਵਾਈ ਇਹਨੂੰ ਜਿਵੇਂ ਅਮਲ ਚੱਲਣ ਲੱਗੀ ਸੀ ਕੋਈ ਕਾਰਵਾਈ ਕਰਨ ਲੱਗੀ ਸੀ ਇਸ ਤਰ੍ਹਾਂ ਦਾ ਕੁਝ ਮੰਨੇ ਕੋਈ ਵਾਰਦਾਤ ਤਾਂ ਨਹੀਂ ਜਾਂਦਦੇ ਉਹ ਮੰਨੇ ਨਹੀਂ ਜੀ ਤੇ ਉਹਦੇ ਬਾਰੇ ਅਸੀਂ ਡਿਟੇਲਡ ਰਿਪੋਰਟ ਹੈ ਜਿਹੜੀ ਸੰਬੰਧਤ ਕਨਸਰਨਡ ਆਫੀਸਰ ਨੂੰ ਅਸੀਂ ਭੇਜ ਚੁੱਕੇ ਤੇ ਕਿੰਨੀ ਦੇਰ ਤੋਂ ਵੰਸਿਕਾ ਜੀ ਤੇਜਵੀਰ ਜ਼ਿਲ੍ਹੇ ਦੋ ਸਾਲ ਤੋਂ ਮੰਨੇ ਠੀਕ ਹੈ ਥੈਂਕ ਯੂ